ਅਮਰੀਕਾ ਦੇ ਇਤਿਹਾਸ ਦਾ ਸਭ ਤੋਂ ਲੰਮਾ ਸ਼ਟਡਾਊਨ ਅੱਜ ਖਤਮ ਹੋ ਚੁੱਕਾ ਹੈ। ਤਕਰੀਬਨ 43 ਦਿਨਾਂ ਬਾਅਦ ਇਹ ਅਮਰੀਕਾ ਦੇ ਇਤਿਹਾਸ ਦੇ ਵਿੱਚ ਸਭ ਤੋਂ ਵੱਡਾ ਤੇ ਲੰਬਾ ਸ਼ਟਡਾਊਨ ਜੋ ਸੀ, ਉਹ ਅੱਜ 43 ਦਿਨਾਂ ਬਾਅਦ ਖਤਮ ਹੋ ਚੁੱਕਿਆ ਹੈ। ਦੱਸ ਦਈਏ ਕਿ ਰਾਸ਼ਟਰਪਤੀ ਡੋਨਲਡ ਟਰੰਪ ਦੇ ਵੱਲੋਂ ਸਰਕਾਰੀ ਫੰਡਿੰਗ ਬਿੱਲ ਤੇ ਜੋ ਹੈ ਦਸਤਖਤ ਕਰ ਦਿੱਤੇ ਗਏ ਨੇ, ਜੋ ਕਿ ਪਿਛਲੇ ਕਈ, ਦੱਸ ਦਈਏ ਕਿ ਹਫ਼ਤਿਆਂ ਤੋਂ ਇੱਕ ਚਰਚਾ ਦਾ ਵਿਸ਼ਾ ਬਣਿਆ ਹੋਇਆ ਸੀ। ਲਗਾਤਾਰ ਡੈਮੋਕ੍ਰੈਟਿਕ ਤੇ ਰਿਪਬਲਿਕ ਦੇ ਵੱਲੋਂ ਜੋ ਹੈ ਇਸ ਦਾ ਵਿਰੋਧ ਜੋ ਸੀ ਉਹ ਕੀਤਾ ਜਾ ਰਿਹਾ ਸੀ। ਦੋਨਾਂ ਦੇ ਵਿਚਾਲੇ ਵਿਵਾਦ ਜੋ ਸੀ ਉਹ ਲੰਬੇ ਸਮੇਂ ਤੋਂ ਚੱਲ ਰਿਹਾ ਸੀ। ਤਾਂ ਅੱਜ ਅਮਰੀਕਾ ਦੇ ਇਤਿਹਾਸ ਦਾ ਜੋ ਲੰਬਾ ਸ਼ਟਡਾਊਨ ਸੀ, ਉਹ ਖਤਮ ਹੋ ਚੁੱਕਿਆ ਹੈ ਤੇ ਉੱਥੇ ਹੀ ਰਾਸ਼ਟਰਪਤੀ ਟਰੰਪ ਦੇ ਵੱਲੋਂ ਜੋ ਹੈ ਉਹ ਸਰਕਾਰੀ ਫੰਡਿੰਗ ਬਿੱਲ ਤੇ ਦਸਤਖਤ ਜੋ ਨੇ ਉਹ ਕਰ ਦਿੱਤੇ ਗਏ ਨੇ। ਦੱਸ ਦਈਏ ਕਿ ਪਿਛਲੇ ਲੰਬੇ ਸਮੇਂ ਤੋਂ ਅਮਰੀਕਾ ਦੇ ਵਿੱਚ ਸ਼ਟਡਾਊਨ ਚੱਲ ਰਿਹਾ ਸੀ। ਪਿਛਲੇ ਸਾਲ ਜਦੋਂ ਡੋਨਲਡ ਟਰੰਪ ਰਾਸ਼ਟਰਪਤੀ ਸੀ, ਤਾਂ ਸਾਲ 2018 ਦੇ ਵਿੱਚ ਉਹਨਾਂ ਦੇ ਕਾਰਜਕਾਲ ਦੌਰਾਨ ਹੀ 35 ਦਿਨਾਂ ਦਾ ਸ਼ਟਡਾਊਨ ਸੀ। ਪਰ ਇਸ ਵਾਰ ਜਦੋਂ ਉਹਨਾਂ ਦੇ ਕਾਰਜਕਾਲ ਦੌਰਾਨ ਜੋ ਹੈ ਇਹ ਫੰਡਿੰਗ ਦੇ ਮੁੱਦੇ ਤੇ ਵਿਵਾਦ ਸ਼ੁਰੂ ਹੋਇਆ, ਤਾਂ ਇਹ 43 ਦਿਨ ਜੋ ਹੈ ਵਿਵਾਦ ਚੱਲਿਆ। ਤਕਰੀਬਨ 1 ਅਕਤੂਬਰ ਤੋਂ ਲੈ ਕੇ ਇਹ ਜੋ ਸੀ ਉਹ ਸ਼ਟਡਾਊਨ 43 ਦਿਨ ਰਿਹਾ ਤੇ ਅੱਜ ਜਿੱਥੇ ਡੋਨਲਡ ਟਰੰਪ ਦੇ ਵੱਲੋਂ ਜੋ ਹੈ ਉਹ ਸਰਕਾਰੀ ਫੰਡਿੰਗ ਬਿੱਲ ਤੇ ਦਸਤਖਤ ਜੋ ਨੇ ਉਹ ਕਰ ਦਿੱਤੇ ਗਏ ਨੇ। ਦੱਸ ਦਈਏ ਕਿ ਸਰਕਾਰੀ ਹੈਲਥ ਇੰਸ਼ੋਰੈਂਸ ਜੋ ਹੈ ਉਸ ਨੂੰ ਲੈ ਕੇ ਵਿਵਾਦ ਜੋ ਸੀ ਉਹ ਲਗਾਤਾਰ ਚੱਲ ਰਿਹਾ ਸੀ। ਓਬਾਮਾ ਹੈਲਥ ਕੇਅਰ ਜੋ ਇੰਸ਼ੋਰੈਂਸ ਹੈ, ਉਸ ਨੂੰ ਲੈ ਕੇ ਲਗਾਤਾਰ ਜੋ ਸੀ ਉਹ ਰਿਪਬਲਿਕ ਤੇ ਡੈਮੋਕ੍ਰੈਟਿਕ ਆਹਮੋ ਸਾਹਮਣੇ ਸੀ, ਜਿਸ ਤੋਂ ਬਾਅਦ ਇਹ ਚਰਚਾ ਦਾ ਵਿਸ਼ਾ ਜੋ ਸੀ ਉਹ ਬਣਿਆ ਹੋਇਆ ਸੀ ਤੇ 43 ਦਿਨਾਂ ਤੋਂ ਸ਼ਟਡਾਊਨ ਜੋ ਸੀ ਅਮਰੀਕਾ ਦੇ ਵਿੱਚ ਚੱਲ ਰਿਹਾ ਸੀ। ਪਰ ਅੱਜ ਇਹ ਸ਼ਟਡਾਊਨ ਜੋ ਹੈ ਉਹ ਖਤਮ ਹੋ ਚੁੱਕਿਆ ਹੈ, ਜਿਸ ਤੋਂ ਬਾਅਦ ਹੁਣ ਅਮਰੀਕਾ ਦੇ ਲੋਕਾਂ ਨੂੰ ਜੋ ਹੈ ਉਹ ਸੌਖਾ ਸਾਹ ਮਿਲਿਆ ਹੈ। ਦੱਸ ਦਈਏ ਕਿ 93% ਅਮਰੀਕਾ ਦੇ ਲੋਕ ਨੇ ਜੋ ਇਸ, ਦੱਸ ਦਈਏ ਕਿ ਇਸ ਹੈਲਥ ਇੰਸ਼ੋਰੈਂਸ ਦਾ ਫਾਇਦਾ ਲੈਂਦੇ ਨੇ, ਜੋ ਕਿ ਇਸ ਸਹੂਲਤ ਤੋਂ ਵਾਂਝੇ ਸੀ। 43 ਦਿਨਾਂ ਤੋਂ ਸ਼ਟਡਾਊਨ ਜੋ ਸੀ ਉਹ ਚੱਲ ਰਿਹਾ ਸੀ, ਜਿਸ ਤੋਂ ਬਾਅਦ ਅੱਜ ਇਹ ਸ਼ਟਡਾਊਨ ਜੋ ਹੈ ਉਹ ਖਤਮ ਹੋ ਚੁੱਕਿਆ ਹੈ ਤੇ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਦੇ ਵੱਲੋਂ ਜੋ ਹੈ ਉਹ ਇਸ ਸਰਕਾਰੀ ਫੰਡਿੰਗ ਬਿੱਲ ਤੇ ਜੋ ਹੈ ਦਸਤਖਤ ਕਰ ਦਿੱਤੇ ਗਏ ਨੇ।